ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਸਟੈਂਡਰਡ ਚੌਂਕ ਹੰਡਿਆਇਆ ਕੈਂਚਨ ਦੇ ਉੱਪਰ ਬਣਿਆ ਫਲਾਈਓਵਰ ਵੀ ਹੋਇਆ ਚਾਲੂ। ਬੀਬੀਐਨ ਨੈਟਵਰਕ ਪੰਜਾਬ ਦੇ ਵੱਲੋਂ ਜਿੱਥੇ ਕਚਹਿਰੀ ਚੌਂਕ ਫਲਾਈਓਵਰ ਨੂੰ ਚਾਲੂ ਕਰਵਾਉਣ ਦੇ ਲਈ ਮੁੱਦਾ ਚੁੱਕਿਆ ਗਿਆ ਸੀ ਅਤੇ ਇਸ ਦੀਆਂ ਖਬਰਾਂ ਲਗਾਈਆਂ ਗਈਆਂ ਸੀ, ਇਸ ਦੇ ਨਾਲ ਹੀ ਹੰਡਿਆਇਆ ਚੌਂਕ ਦੇ ਵਿੱਚ ਬੰਦ ਪਏ ਪੁਲ ਨੂੰ ਲੈ ਕੇ ਸਾਨੂੰ ਲੋਕਾਂ ਦਾ ਅਤੇ ਬੱਸ ਚਾਲਕਾਂ ਦੇ ਬਹੁਤ ਸੁਝਾਅ ਆਏ ਸੀ, ਜਿਸ ਤੋਂ ਬਾਅਦ ਇਹ ਪੁਲ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਲਗਾਈਆਂ ਗਈਆਂ ਅਤੇ ਲਗਭਗ ਤਿੰਨ ਮਹੀਨਿਆਂ ਬਾਅਦ ਇਹ ਪੁਲ ਵੀ National Highway Authority of India ਦੇ ਮੁਲਾਜ਼ਮਾਂ, ਕਰਮਚਾਰੀਆਂ, ਠੇਕੇਦਾਰਾਂ ਦੇ ਵੱਲੋਂ ਚਾਲੂ ਕਰ ਦਿੱਤਾ ਗਿਆ। ਹਾਲਾਂਕਿ ਇਸ ਪੁਲ ਨੂੰ ਚਾਲੂ ਕਰਨ ਦੇ ਵਿੱਚ ਲਗਭਗ ਇੱਕ ਮਹੀਨੇ ਦੀ ਦੇਰੀ ਕੀਤੀ ਗਈ ਹੈ, ਜਿਸ ਦੇ ਕਰਕੇ ਪਿਛਲੇ ਦੋ ਮਹੀਨਿਆਂ ਤੋਂ ਬਹੁਤ ਸਾਰੇ ਲੋਕ ਖੱਜਲ ਖੁਆਰ ਹੋ ਰਹੇ ਸੀ ਅਤੇ ਹੰਡਿਆਇਆ ਚੌਂਕ ਦੇ ਵਿੱਚ ਟ੍ਰੈਫਿਕ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਹਾਦਸੇ ਵੀ ਹੋ ਰਹੇ ਸੀ। ਪਰ ਚਲੋ ਛੱਡੋ, ਕਿਵੇਂ ਤਿਵੇਂ ਦੇਰ ਆਏ ਦਰੁਸਤ ਆਏ, ਬਰਨਾਲਾ ਹੰਡਿਆਇਆ ਚੌਂਕ ਦੇ ਵਿੱਚ ਬਣਿਆ ਇਹ ਪੁਲ ਵੀ ਚਾਲੂ ਹੋ ਗਿਆ। ਧੰਨਵਾਦ ਸਾਰੇ ਵੀਰਾਂ ਦਾ।